ਨੌਜਵਾਨਾਂ ਨੂੰ ਬੇਨਤੀ, ਤਿੰਨ ਚਾਰ ਜਾਣੇ ਉੱਠੋ ਤੇ ਆ ਜਿਹੜੀ ਸਤਰੰਗੀ ਫੌਜ ਆ ਨਾ, ਇਹਨਾਂ ਨੂੰ ਜਾਂ ਤੇ ਭੈਣੋ ਬੇਨਤੀ ਵੀ ਇਹਨਾਂ ਨੂੰ ਘਰ ਨੂੰ ਲੈ ਜਾਈਏ ਤੇ ਜਾਂ ਬਿਠਾਈਏ। ਆਓ ਸਾਰੇ ਆਪਾਂ ਜੁੜੀਏ, ਉੱਚੀ ਜਪਿਓ, ਆਪੇ ਮਹਾਰਾਜ ਨੇ ਵਰਤਣਾ ਵੇਖਿਓ। ਜਿੰਨੀ ਤੁਹਾਡੇ ਵਿੱਚ ਮਹਾਰਾਜ ਨੇ ਸੱਤਿਆ ਦਿੱਤੀ ਓਨਾ ਹੀ ਜ਼ੋਰ ਲਾਇਓ। ਆਓ ਜੁੜੀਏ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਈਕੋ ਦਿਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਈਕੋ ਥੋੜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੀਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ। ਵਾਹਿਗੁਰੂ। ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ। ਕੋਈ ਆਣ ਮਿਲਾਵੇ, ਕੋਈ ਆਣ ਮਿਲਾਵੇ। ਵਾਹ ਪਿਆਰਿਓ, ਬੜਾ ਸਾਥ ਬਖਸ਼ਿਆ ਗੁਰਮੁਖੋ, ਬੜੇ ਰੰਗੀਆਂ ਰੂਹਾਂ ਇਸ ਨਗਰ 'ਚ, ਕਿਤੇ ਕਿਤੇ ਹੀ ਆ ਕਿਰਪਾ, ਕਈ ਨਹੀਂ ਬੋਲਦੇ, ਆਖੋ ਸਤਨਾਮ। ਗੁਰਮੁਖੋ, ਅੱਜ ਮੈਂ ਕਿਸੇ ਵਿਦਵਾਨ ਪੁਰਸ਼ ਨੂੰ ਸੁਣਿਆ, ਬੜੀ ਸੋਹਣੀ ਗੱਲ ਕਹੀ ਉਹਨੇ। ਕਹਿੰਦੇ ਭਾਈ ਹਰ ਪਿੰਡ 'ਚ ਡਾਕਟਰ ਵੀ ਮਿਲ ਜੂ, ਵਕੀਲ ਵੀ ਮਿਲ ਜੂ, ਫੌਜ ਵਿੱਚ ਵੀ ਭਰਤੀ ਮਿਲ ਜੂ ਕੋਈ, ਪਾਇਲਟ ਵੀ ਮਿਲ ਜੂਗਾ, ਪਰ ਹਰ ਪਿੰਡ ਦੇ ਵਿੱਚ ਚੰਗਾ ਬੁਲਾਰਾ ਨਹੀਂ ਹੈਗਾ। ਕਿਉਂਕਿ ਸਭ ਤੋਂ ਔਖਾ ਕੰਮ ਪਤਾ ਕਿਹੜਾ? ਸਟੇਜ ਤੇ ਬਹਿ ਕੇ ਸੰਗਤ ਨੂੰ ਬਚਨ ਸੁਣਾਉਣੇ। ਇਹ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ ਗੁਰਮੁਖੋ, ਸਾਡੇ ਬਜ਼ੁਰਗ ਬੈਠੇ ਆ। ਕਈ ਵਾਰੀ ਸੰਗਤ ਨੂੰ ਕਹੀਏ ਨਾ ਵਾਹਿਗੁਰੂ ਕਹੋ ਜਾਂ ਆਖੋ ਵਾਹਿਗੁਰੂ ਜੀ ਕਾ, ਅੱਜ ਵਾਕਿਆ ਲੱਗਦਾ ਕਿਸੇ ਮਹਾਂਪੁਰਖ ਨੇ ਇੱਥੇ ਤਪ ਕੀਤਾ। ਤੁਹਾਡੀਆਂ ਆਵਾਜ਼ਾਂ ਬੁਲੰਦ ਨੇ, ਨਹੀਂ ਤੇ ਫਤਿਹ ਲਈ ਵੀ ਆਵਾਜ਼ ਨਹੀਂ ਨਿਕਲਦੀ। ਉਹ ਵੀ ਕਈ ਨਹੀਂ ਬੋਲਦੇ, ਤੇ ਇੱਥੇ ਬਹਿ ਕੇ ਬੋਲਣਾ ਕੋਈ ਸੌਖੀ ਬਾਤ ਨਹੀਂ, ਉਹਦਾ ਤਰਸ ਹੈ। ਉਹ ਮਾਲਕ ਹੈ। ਜਿਹੜੇ ਵੀਰ ਤੁਹਾਡੇ ਚ ਆਪ kirtan ਕਰਦੇ, katha ਜਾਂ ਗੁਰਮੁਖ ਪਿਆਰੇ, ਉਹਨਾਂ ਨੂੰ ਪਤਾ ਏ। ਕਈ ਵਾਰੀ ਸੰਗਤਾਂ ਪ੍ਰੇਮ ਕਰਦੀਆਂ, ਕਹਿ ਦੇਣਗੇ ਜੀ ਸਮਾਂ ਲਾ ਦਿਓ। ਮੈਂ ਕਿਹਾ ਉਹ ਲਵਾ ਲੈਣਗੇ ਤੇ ਲਾ ਲਾਂਗੇ, ਸਚਾਈ ਆ। ਤੁਸੀਂ ਮੇਰੀ ਜਗ੍ਹਾ ਤੇ ਵੇਖੋ, ਵੱਡੇ ਵੱਡੇ ਪੜ੍ਹੇ ਲਿਖੇ ਕਈ ਸਿੰਘਾਂ ਨੂੰ ਗ੍ਰੰਥ ਕੰਠ, ਇੰਨੀ ਤਕੜੀ ਸਟੱਡੀ, ਇੱਥੇ ਆ ਕੇ ਧੜਕਣ ਵੱਧ ਜਾਂਦੀ ਹੈ। ਸੋ ਵੱਡੇ ਭਾਗ ਨੇ ਸਾਧ ਸੰਗਤ ਜੀ, ਆਪ ਜੀ ਨੇ ਬੜੀ ਸੁੰਦਰ ਬਾਣੀ ਗਾਈ ਤੇ ਮਹਾਰਾਜ ਕਲਗੀਧਰ ਕੀ ਕਹਿ ਕੇ ਗਏ ਆ? ਕਹਾਂ ਭਇਓ ਜੋ ਦੋਊ ਲੋਚਨ ਮੂੰਦ ਕੈ, ਬੈਠ ਰਹਿਓ ਬਕ ਨਾਹਤ ਫਿਰਿਓ ਲੀਏ ਸਾਤ ਸਮੁੰਦਰਨ ਲੋਕ ਗਇਓ ਬਾਸ ਕੀਓ ਬਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਸਾਚ ਕਹੋ ਸੁਨ ਲਿਓ ਸਭੈ ਜਿਨ। ਇੱਕ ਸਾਧੂ ਹੁੰਦਾ ਜਿਹਦੇ ਅੰਦਰ ਪ੍ਰੇਮ ਹੈ, ਪਰੇਮ ਹੈ, ਤੇ ਜਿਹਦੇ ਅੰਦਰ ਪ੍ਰੇਮ ਆ ਜੇ ਉਹਨੂੰ ਗੁਰੂ ਆਪ ਮਿਲਦਾ।